ਹਾਏ, ਮੈਂ ਲੁੱਟੀ ਗਈ ਰੱਬਾ। ਹਾਏ, ਮੈਂ ਲੁੱਟੀ ਗਈ ਜੇ ਦਿਨੇ ਦੁਪਹਿਰੀ।
ਤੇ ਚਾਰ ਦਿਨ ਪਹਿਲਾਂ ਹੀ ਕੈਨੇਡਾ ਗਿਆ ਸੀ ਅਤੇ ਪੰਜਵੇਂ ਦਿਨ ਮਨਹੂਸ ਖਬਰ ਆ ਗਈ। ਜੀ ਹਾਂ, ਮਾਪਿਆਂ ਦਾ ਇਕਲੌਤਾ ਪੁੱਤਰ ਭਰੀ ਜਵਾਨੀ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਿਹਾ। ਤੇਰਾਂ ਜੁਲਾਈ ਨੂੰ ਇਹ ਨੌਜਵਾਨ ਕੈਨੇਡਾ ਗਿਆ ਸੀ, ਬਾਰਾਂ ਤਰੀਕ ਨੂੰ ਦਿੱਲੀ ਤੋਂ ਫਲਾਈਟ ਲਈ ਸੀ ਅਤੇ ਸਤਾਰਾਂ ਜੁਲਾਈ ਨੂੰ ਉਸ ਦੀ ਮੌਤ ਹੋ ਗਈ। ਜੀ ਹਾਂ, ਕੈਨੇਡਾ ਵਿੱਚ ਉਹ ਇੱਕ ਕਮਰੇ ਵਿੱਚ ਰਹਿ ਰਿਹਾ ਸੀ, ਆਪਣੇ ਦੋਸਤ ਦੇ ਨਾਲ ਉਹ ਰਹਿੰਦਾ ਸੀ, ਜਿੱਥੇ ਕਿ ਜਦੋਂ ਉਸ ਦਾ ਦੋਸਤ ਕੰਮ ਤੇ ਗਿਆ ਤਾਂ ਪਿੱਛੋਂ ਇਸ ਨੌਜਵਾਨ ਦੀ ਮੌਤ ਹੋ ਗਈ। ਜਦੋਂ ਇਸ ਨੌਜਵਾਨ ਦੇ ਦੋਸਤ ਨੇ ਆ ਕੇ ਦੇਖਿਆ ਤਾਂ ਉਸ ਨੂੰ ਮ੍ਰਿਤਕ ਹਾਲਤ ਵਿੱਚ ਪਾਇਆ ਗਿਆ। ਉਧਰ ਪਿੱਛੇ ਬੈਠੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਹਾਏ, ਮੈਂ ਲੁੱਟੀ ਗਈ ਰੱਬਾ। ਹਾਏ, ਮੈਂ ਲੁੱਟੀ ਗਈ ਜੇ ਦਿਨੇ ਦੁਪਹਿਰੀ। ਹਾਏ, ਮੇਰੇ ਨਹੀਂ ਪੱਲੇ ਕੋਈ ਛੱਡ ਕੇ ਗਿਆ। ਹਾਏ, ਮੈਂ ਲੁੱਟੀ ਗਈ ਦਿਨੇ।
ਤਾਂ ਘਟਨਾ ਕਪੂਰਥਲਾ ਦੇ ਪਿੰਡ ਮੰਡੇਰ ਬੇਟ ਦੀ ਏ, ਜਿੱਥੇ ਕਿ ਇੱਕ ਤੇਤੀ ਸਾਲਾ ਨੌਜਵਾਨ ਵਰਿੰਦਰ ਸਿੰਘ ਚੰਗੇ ਭਵਿੱਖ ਦੀ ਆਸ ਲਈ ਕੈਨੇਡਾ ਗਿਆ ਸੀ। ਤੇਰਾਂ ਜੁਲਾਈ ਨੂੰ ਉਹ ਕੈਨੇਡਾ ਵਿੱਚ ਲੈਂਡ ਹੋਇਆ ਅਤੇ ਕੁਝ ਦਿਨ ਬਾਅਦ ਹੀ ਯਾਨੀ ਕਿ ਸਤਾਰਾਂ ਜੁਲਾਈ ਨੂੰ ਉਸ ਦੀ ਮੌਤ ਹੋ ਗਈ। ਪਰਿਵਾਰ ਮੁਤਾਬਕ ਉਹਨਾਂ ਨੂੰ ਵਰਿੰਦਰ ਸਿੰਘ ਦੇ ਨਾਲ ਰਹਿੰਦੇ ਉਸ ਦੇ ਦੋਸਤ ਨੇ ਫੋਨ ਤੇ ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੱਤੀ।
ਤੇਰਾਂ ਜੁਲਾਈ ਨੂੰ ਔਰ ਇਹ ਚੌਦਾਂ ਤਰੀਕ ਨੂੰ ਉੱਥੇ ਪਹੁੰਚੇ ਸਵੇਰੇ। ਦੋ ਤਿੰਨ ਦਿਨ ਦੇ ਬਾਅਦ ਸਤਾਰਾਂ ਤਰੀਕ ਨੂੰ ਮੈਨੂੰ ਉੱਥੋਂ ਫੋਨ ਆ ਜਾਂਦਾ ਕਿ ਉਹਨਾਂ ਦੀ ਅਚਾਨਕ ਉਹਨਾਂ ਨੂੰ ਅਟੈਕ ਆ ਗਿਆ, ਜਿਹਦੀ ਵਜ੍ਹਾ
ਨਹੀਂ, ਕਿੰਨੇ ਮਹੀਨੇ ਹੋ ਗਏ ਸੀ ਉਹਨਾਂ ਨੂੰ ਵਿਦੇਸ਼ ਵਿੱਚ?
ਨਾਲ ਮਹੀਨੇ ਨਹੀਂ ਜੀ, ਇਸੇ ਜੁਲਾਈ ਤੇਰਾਂ ਨੂੰ ਗਏ ਜੀ।
ਕੁਝ ਕੁਝ ਦਿਨ ਹੀ ਹੋਏ ਆ ਜੀ।
ਕੁਝ ਦਿਨ
ਅੱਛਾ,
ਤੇਰਾਂ ਤਰੀਕ ਨੂੰ ਫਲਾਈਟ ਸੀਗੀ, ਸਤਾਰਾਂ ਤਰੀਕ ਨੂੰ ਹਾਦਸਾ ਹੋ ਗਿਆ ਜੀ।
ਕਿਵੇਂ ਘਟਨਾ ਵਾਪਰੀ ਹੈ ਜੀ?
ਘਟਨਾ ਦਾ ਇਹ ਕਿ ਹੁਣ ਇੱਥੇ ਬੈਠੇ ਹਾਂ ਵਿਦੇਸ਼ ਦੇ ਵਿੱਚ, ਜਿਸ ਤਰ੍ਹਾਂ ਉਹ ਉਹਨਾਂ ਦੇ ਦੱਸਣ ਮੁਤਾਬਕ ਇਹ ਹੈ ਕਿ ਜਿਹੜੇ ਮੁੰਡੇ ਕੋਲ, ਦੋਸਤ ਕੋਲ ਗਿਆ ਸੀ, ਇੱਕ ਰੂਮ ਦੇ ਵਿੱਚ ਹੀ ਦੋਵੇਂ ਰਹਿੰਦੇ ਸੀਗੇ। ਉਹ ਮੁੰਡਾ ਕੰਮ ਕਿਤੇ ਚਲ ਗਿਆ, ਇਹ ਘਰ ਸੀਗਾ। ਜਦੋਂ ਘਰੋਂ ਸ਼ਾਮ ਨੂੰ ਵਾਪਸ ਆਇਆ ਡਿਊਟੀ ਕਰਕੇ, ਔਰ ਆ ਕੇ ਉਹਨੇ ਇਹਨੂੰ ਆਵਾਜ਼ ਮਾਰੀ ਕਿ ਇਹਦਾ ਨਾਮ ਵਰਿੰਦਰ ਸਿੰਘ ਹੈ, ਕਿ ਵਰਿੰਦਰ ਚਾਹ ਬਣਾਓ। ਇਹਨੇ ਕੋਈ ਆਵਾਜ਼ ਨਹੀਂ ਦਿੱਤੀ। ਦੁਬਾਰਾ ਫੇਰ ਉਹਨੇ ਆਵਾਜ਼ ਮਾਰੀ, ਜਦੋਂ ਕੋਈ ਆਵਾਜ਼ ਨਹੀਂ ਆਈ ਤਾਂ ਉਹਨੇ ਫਿਰ ਐਂਬੂਲੈਂਸ ਬੁਲਾਈ। ਐਂਬੂਲੈਂਸ ਆਈ, ਉਹਨਾਂ ਨੇ ਚੈੱਕਅਪ ਕੀਤਾ, ਡਾਕਟਰ ਨਾਲ ਸੀਗੇ ਉਹਨਾਂ ਦੇ। ਉਹਨੂੰ ਚੈੱਕ ਕਰਨ ਤੋਂ ਬਾਅਦ 'ਚ ਪਾਇਆ ਕਿ ਮਿੱਤਰ ਕੇ ਬੰਦਾ ਖਤਮ ਹੋ ਚੁੱਕਾ ਹੈ।
ਪਰਿਵਾਰ ਨੂੰ ਫਿਰ ਕਿੱਦਾਂ ਪਤਾ ਲੱਗਦਾ?
ਜਿਹੜਾ ਮੁੰਡਾ ਇਹਦਾ ਦੋਸਤ ਸੀਗਾ, ਜਿਹਦੇ ਕੋਲ ਰਹਿ ਰਿਹਾ ਸੀ, ਉਹ ਬੰਦੇ ਨੇ ਮੈਨੂੰ ਉਸੇ ਵੇਲੇ ਹੀ, ਜਿਸ ਤਰ੍ਹਾਂ ਹੀ ਇਹ ਘਟਨਾ ਹੁੰਦੀ, ਉਹਨੇ ਮੈਨੂੰ ਫੋਨ ਕੀਤਾ ਕਿ ਆਹ ਹਾਦਸਾ ਹੋ ਗਿਆ ਇੱਥੇ।
ਅਤੇ ਤੁਹਾਡਾ ਕੋਈ ਰਿਸ਼ਤੇਦਾਰ ਅੰਗੀ ਸੰਗੀ ਤੁਹਾਡਾ ਬੱਚੇ ਦੇ ਨੇੜੇ ਹੈਗਾ ਕੋਈ?
ਉੱਥੇ ਮੇਰਾ ਕੋਈ ਰਿਸ਼ਤੇਦਾਰ ਲਾਗੇ ਹੈ ਨਹੀਂ ਗਾ ਅਤੇ ਮੇਰੇ ਬੇਟੇ ਦਾ ਹੀ ਥੋੜ੍ਹਾ ਦੋਸਤ ਸੀਗਾ ਪਹਿਲਾਂ ਅਤੇ ਇਹਦੀ ਜਾਣ ਪਛਾਣ ਸੀਗੀ, ਜਲੰਧਰ ਜ਼ਿਲ੍ਹੇ ਦਾ ਬੰਦਾ ਉਹ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਹੀ ਬੱਚੇ, ਇੱਕ ਬੇਟੀ, ਇੱਕ ਬੇਟਾ ਮੇਰਾ ਵੱਡਾ ਬੇਟਾ ਹੈ।
ਉਧਰ ਜਿਵੇਂ ਹੀ ਪਿੰਡ ਵਿੱਚ ਖਬਰ ਪਹੁੰਚੀ ਤਾਂ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਗਈ। ਲੜਕੇ ਦੇ ਪਰਿਵਾਰ ਨੇ ਭਰੇ ਮਨ ਨਾਲ ਦੱਸਿਆ ਹੈ ਕਿ ਅਜੇ ਤਾਂ ਪਰਿਵਾਰ ਵਰਿੰਦਰ ਸਿੰਘ ਦੇ ਵਿਦੇਸ਼ ਜਾਣ ਦੀਆਂ ਖੁਸ਼ੀਆਂ ਹੀ ਮਨਾ ਰਿਹਾ ਸੀ ਤਾਂ ਉੱਪਰੋਂ ਇਹ ਮਨਹੂਸ ਖਬਰ ਪਹੁੰਚ ਗਈ। ਵਰਿੰਦਰ ਸਿੰਘ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਜਦਕਿ ਉਸ ਦੀ ਇੱਕ ਭੈਣ ਉਸ ਨਾਲੋਂ ਉਮਰ ਵਿੱਚ ਛੋਟੀ ਦੱਸੀ ਗਈ ਹੈ। ਫਿਲਹਾਲ ਪਰਿਵਾਰ ਗੁਹਾਰ ਲਗਾ ਰਿਹਾ ਹੈ ਕਿ ਉਹਨਾਂ ਦੇ ਬੇਟੇ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਂਦਾ ਜਾਵੇ।
ਬਾਰਾਂ ਤਰੀਕ ਨੂੰ ਮੈਂ ਜਲੰਧਰੋਂ ਚੜਾ ਕੇ ਆਏ ਆ, ਅਸੀਂ ਸਾਰਾ ਟੱਬਰ ਗਏ ਆ। ਆ ਬੱਸ ਤੇ ਚੜਾ ਕੇ ਆਏ ਆ ਬਾਰਾਂ ਤਰੀਕ ਨੂੰ। ਤੇਰਾਂ ਨੂੰ ਦਿੱਲੀ ਪਹੁੰਚੇ, ਚੌਦਾਂ ਨੂੰ ਕੈਨੇਡਾ ਪਹੁੰਚ ਗਿਆ ਏ।
ਕੈਨੇਡਾ ਪਹੁੰਚ ਕੇ ਫਿਰ ਗੱਲਬਾਤ ਹੋਈ ਤੁਹਾਡੀ?
ਇਹ ਗੱਲਬਾਤ ਹੋਈ ਉੱਥੇ ਗੁਰਪੁਰਬ ਵੀ ਮੀਡੀਆ ਪਾਈਆਂ ਨੂੰ ਜਲੇਬੀਆਂ ਫੜਾਉਂਦੇ ਨੇ, ਵੀਡੀਓ ਪਾਈਆਂ ਕਿ ਚਲ ਪੁੱਤਰ ਮੇਰਾ ਸੇਵਾ ਜਾਂਦੇ ਤੈਨੂੰ ਮਿਲੀ ਹੈ।
ਤਾਂ ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਲਗਾਤਾਰ ਹੋ ਰਹੀਆਂ ਨੇ। ਆਮ ਤੌਰ ਤੇ ਹਾਰਟ ਅਟੈਕ ਇਹਨਾਂ ਮੌਤਾਂ ਦਾ ਕਾਰਨ ਦੱਸਿਆ ਜਾਂਦਾ ਹੈ, ਪਰ ਇਹਨਾਂ ਪਿੱਛੇ ਅਸਲੀ ਕਾਰਨ ਕੀ ਹੈ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਪਰ ਦੂਜੇ ਪਾਸੇ ਭਰੀ ਜਵਾਨੀ ਵਿੱਚ ਪੰਜਾਬੀ ਨੌਜਵਾਨ ਜੋ ਕਿ ਪਹਿਲਾਂ ਪੰਜਾਬ ਤੋਂ ਵਿਦੇਸ਼ ਜਾਂਦੇ ਨੇ ਅਤੇ ਫਿਰ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੇ ਨੇ, ਪਿੱਛੇ ਰੋਂਦੇ ਕੁਰਲਾਉਂਦੇ ਉਹਨਾਂ ਦੇ ਮਾਪੇ ਸਿਰਫ ਉਹਨਾਂ ਦੀਆਂ ਮ੍ਰਿਤਕ ਦੇਹਾਂ ਦੀ ਉਡੀਕ ਵਿੱਚ ਬੈਠੇ ਰਹਿੰਦੇ ਨੇ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ, Central Punjab TV.